ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਵੀਡੀਓ ਆਪਣੀ ਡੇਲੀ ਆਉਂਦੀ ਹੈ ਸਵੇਰੇ 9 ਵਜੇ ਤੇ ਸੰਡੇ ਨੂੰ ਆਉਂਦੀ ਹੈ 11:30 ਵਜੇ। ਤੇ ਲਓ ਜੀ, ਅੱਜ ਫੇਰ ਤੋਂ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਲੈ ਕੇ ਆਂਦੀਆਂ। ਅੱਜ ਤੁਹਾਨੂੰ ਦਵਾਂਗੇ ਆਪਾਂ ਪਿਆਰੀ ਜਿਹੀ ਰੇਟ ਦੇ ਉੱਤੇ ਬਹੁਤ ਹੀ ਪਿਆਰੀ ਜਿਹੀ ਆਈਟਮ
ਕੋਟਰਾਈ।
ਕੋਟਰਾਈ, ਠੀਕ ਹੈ। ਬਹੁਤ ਪਿਆਰੀ ਕੋਟਰਾਈ ਤੇ ਬਹੁਤ ਸੋਹਣਾ ਇਹਦੇ ਉੱਤੇ ਆਪਾਂ ਵਰਕ ਕਰਾਇਆ, ਠੀਕ ਹੈ। ਬਹੁਤ ਰੀਜ਼ਨੇਬਲ ਪ੍ਰਾਈਸ ਤੇ ਦੇਣੇ ਤੇ ਉਹ ਦੇਣੇ ਵੀ ਤੁਹਾਨੂੰ ਕਾਫੀ ਸਾਰੇ ਹੈ। ਫਿਰ ਅੱਜ ਤੁਹਾਨੂੰ ਬਹੁਤ ਦੇਰ ਤੋਂ ਡਿਮਾਂਡ ਸੀਗੀ ਕਿ ਸਾਨੂੰ ਵੈਲਵਟ ਦਿਓ, ਤੇ ਲਓ ਜੀ, ਵੈਲਵਟ ਦੇ ਉੱਤੇ ਬਹੁਤ ਸੋਹਣਾ ਵਰਕ ਤੇ ਇਹ ਵੀ ਤੁਹਾਨੂੰ ਵੈਰੀ ਬਿਊਟੀਫੁਲ ਪ੍ਰਾਈਸ ਤੇ ਦਵਾਂਗੇ ਆਪਾਂ। ਤੇ ਨਾਲ ਤੁਹਾਨੂੰ ਦਵਾਂਗੇ ਆਪਾਂ ਪਸ਼ਮੀਨਾ ਦੇਵਾਂਗੇ ਤੁਹਾਨੂੰ ਵਿਦ ਦੁਪੱਟਾ, ਕੋਈ ਲੂਈ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਲਓ ਜੀ, ਇਹ ਤੁਹਾਨੂੰ ਸ਼ੁਰੂ ਕਰਦੇ ਹਾਂ ਫਿਰ ਆਪਾਂ ਪਹਿਲਾ ਸੂਟ। ਲਓ ਜੀ, ਪਹਿਲਾ ਸੂਟ ਤੁਹਾਨੂੰ ਦੇਣ ਲੱਗੇ ਆ। ਏ ਕਲਾਸ ਤੁਹਾਡੇ ਕੋਲ ਫੈਬਰਿਕ ਆਊਗਾ, ਵੱਡੇ ਪਣੇ ਦਾ ਹੋਊਗਾ, 3.5 ਮੀਟਰ ਚ ਬਣੂਗਾ ਤੇ ਵਰਕ ਤੁਹਾਨੂੰ ਇਹਦੇ ਨਾਲ ਦਾ ਡਿਜ਼ਾਈਨ ਤਾਂ ਮਿਲ ਜੂਗਾ, ਪਰ ਵਰਕ ਇੰਨਾ ਸਫਾਈ ਤੇ ਇੰਨਾ ਸਮਾਰਟ ਕੰਮ ਨਹੀਂ ਮਿਲਣਾ, ਠੀਕ ਹੈ।
ਵੱਡੇ ਪੰਨੇ ਦੀ ਹੋਊ।
ਦੇਖੋ ਤੁਸੀਂ, ਪਹਿਲਾਂ ਤਾਂ ਤੁਹਾਨੂੰ ਫੈਬਰਿਕ ਪੂਰਾ ਵਧੀਆ ਆਊਗਾ ਤੁਹਾਡੇ ਕੋਲੇ, ਵਿਦਆਊਟ ਲਾਈਨਿੰਗ ਵੀ ਬਣਾਉਂਗੇ ਤਾਂ ਬਣੂਗਾ, ਠੀਕ ਹੈ।
ਵੱਡੇ ਪੰਨੇ ਦੀ 3.5।
ਤੇ ਹੇਠਾਂ ਬੈਕ ਸਾਈਡ ਤੋਂ ਚਿੱਟਾ ਨਹੀਂ ਹੈ, ਸੇਮ ਫੈਬਰਿਕ ਸੇਮ ਕਲਰ ਦਾ। ਤੇ ਵੱਡੇ ਪਣੇ ਦਾ 3.5 ਮੀਟਰ ਦਾ ਹੋਊਗਾ ਤੇ ਨਾਲ ਤੁਹਾਨੂੰ ਇਹਨਾਂ ਦੀ ਮਿਣਤੀ ਕਰਕੇ ਦਿਖਾਉਣੀ ਹੈ। 26 ਇੰਚ ਘੇਰਾ ਹੈ, ਠੀਕ ਹੈ।
ਹਾਂਜੀ,
ਘੱਟ ਕਰਨਾ ਤੁਸੀਂ, ਐਵੇਂ ਬੂਟੀਆਂ ਪਾ ਕੇ ਇਹਦੇ ਘੇਰੇ ਦੀ ਸੈਟਿੰਗ ਕੀਤੀ ਹੈ। ਜੇ ਤੁਸੀਂ ਘੱਟ ਬਣਾਉਣਾ ਹੈ ਤੇ ਘੱਟ ਵੀ ਬਣੂਗਾ, ਫਿਰ ਤੁਹਾਡਾ 20 ਇੰਚ ਤੱਕ ਵੀ ਘੇਰਾ ਬਣ ਜਾਊਗਾ, ਠੀਕ ਹੈ।
20 ਇੰਚ ਕਰ ਸਕਦੇ।
ਲਓ ਜੀ, ਇਹ ਹੋ ਗਿਆ ਆਪਣਾ ਘੇਰੇ ਦੇ ਉੱਤੇ। ਸਫਾਈ ਦੇਖੋ ਤੁਸੀਂ, ਫੋਕਸ ਕਰਕੇ ਦਿਖਾਇਓ, ਐਨ ਇੱਕ ਇੱਕ ਟਾਂਕਾ ਮੜਿਆ ਪਿਆ ਤੇ ਸੂਟ ਇਕੱਠਾ ਵੀ ਨਹੀਂ ਹੋਇਆ, ਐਨ ਏ ਕਲਾਸ ਚੀਜ਼ ਬਣੀ ਹੋਈ ਹੈ। ਫੌਜੀ ਗ੍ਰੀਨ ਜਿਹਾ ਕਲਰ ਹੈ, ਹਾਂ ਸੋਹਣਾ ਜਿਹਾ ਕਲਰ ਹੈ ਤੁਹਾਡੇ ਕੋਲੇ ਆਇਆ ਜਿਹੜਾ।
ਡਿਫਰੈਂਟ ਹੀ ਸੇਮ ਆਇਆ।
ਖੁੱਲਾ ਕੱਪੜਾ ਮਿਲੂ ਤੁਹਾਨੂੰ ਤੇ ਇਹ ਤੁਹਾਨੂੰ ਘੇਰੇ ਦੇ ਉੱਤੇ ਵਰਕ ਮਿਲ ਰਿਹਾ, ਵਿਦਆਊਟ ਦੁਪੱਟਾ ਮਿਲੂਗਾ ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਦਾ 1135 ਰੁਪਏ। 1135 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਇੱਕ ਹੋ ਗਿਆ। ਹੁਣ ਤੁਹਾਨੂੰ ਇਹਦੇ ਕਲਰ ਦਿਖਾਉਣੀ ਹੈ ਮੈਂ ਪਿਆਰੇ ਪਿਆਰੇ। ਇੱਕ ਕਲਰ ਤੁਹਾਨੂੰ ਇਹ ਮਿਲੂਗਾ ਲਾਈਟ ਸ਼ੇਡ ਦੇ ਉੱਤੇ, ਠੀਕ ਹੈ। ਆ ਲਓ, ਤੇ ਫੈਬਰਿਕ ਪੂਰਾ ਸੋਲਿਡ ਆਉਣਾ ਤੁਹਾਡੇ ਕੋਲ। ਲਓ ਵਰਕ ਦੇਖੋ ਕਿੰਨਾ ਪਿਆਰਾ। ਤੇ ਲਓ ਜੀ, ਕਾਰਨਰ ਬਣੇ ਹੋਏ ਨੇ ਬਹੁਤ ਸੋਹਣੇ ਘੇਰੇ ਦੇ, ਸਫਾਈ ਪੂਰੀ ਹੋਊਗੀ, ਫੈਬਰਿਕ ਪੂਰਾ ਗੜਮਾ ਹੋਊਗਾ, ਠੀਕ ਹੈ ਜੀ। ਤੇ ਕਲਰ ਤੁਸੀਂ ਦੇਖ ਹੀ ਲਿਆ, ਲਾਈਟ ਮਾਊਸ ਜਾਂ ਕਵਾਂਗੇ ਆਪਾਂ ਇਹਨੂੰ, ਹਾਂ ਸੇਮ ਕਲਰ ਆਇਆ ਤੁਹਾਡੇ ਕੋਲੇ।
ਸੇਮ ਆਇਆ ਜੀ ਤੁਹਾਡੇ ਕੋਲ।
ਤੇ ਲਓ ਜੀ, ਇਹ ਤੁਹਾਨੂੰ ਮਿਲੂਗਾ 1135 ਚ।
35।
ਲਓ ਜੀ, ਅਗਲਾ ਦੇਖੋ, ਬਹੁਤ ਹੀ ਪਿਆਰਾ ਪਿੰਕ ਜਿਹਾ ਕਲਰ ਆਉਂਦਾ ਜਿਹੜਾ, ਬਹੁਤ ਸੋਹਣਾ ਜਿਹਾ ਉਹ ਕਲਰ ਹੈ।
ਨੈਕਸਟ ਕਲਰ। ਕਲਰ
ਨਾ ਤਾਂ ਇਹ ਬੇਬੀ ਪਿੰਕ ਹੈ, ਨਾ ਇਹ ਅਨੀਅਨ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਤੁਹਾਡੇ ਕੋਲ ਪਹੁੰਚਣਾ ਹੈ ਤੇ ਬਹੁਤ ਖੂਬਸੂਰਤ ਗੜਮਾ ਵਰਕ ਤੇ ਸੂਟ ਦੀ ਤੁਹਾਡੀ ਬਹਿ ਜਾ ਬਹਿ ਜਾ ਹੋ ਜਾਣੀ। ਸਿਰਫ 1135 ਚ ਤੁਹਾਡੇ ਘਰ ਤੱਕ ਪਹੁੰਚ ਕਰਨੀ ਹੈ ਅਸੀਂ। ਲਓ ਜੀ, ਡਿਜ਼ਾਈਨ ਚੇਂਜ ਹੋ ਗਿਆ। ਲਓ ਆਹ ਲਓ। ਲਓ ਜੀ, ਕਲਰ ਉਹੀ ਹੈ ਜਿਹੜਾ ਸ਼ੁਰੂ ਵਾਲਾ ਸੀ, ਉਹ ਵਾਲਾ ਡਿਜ਼ਾਈਨ ਨਾ ਮਿਲੇ ਤੇ ਇੱਥੇ ਸ਼ਿਫਟ ਹੋ ਜਾਣਾ ਤੁਸੀਂ, ਠੀਕ ਹੈ।
ਹਾਂਜੀ। ਵਾਈਟ।
ਵੇਖੋ ਵਰਕ, ਬਹੁਤ ਪਿਆਰਾ ਖੂਬਸੂਰਤ ਕੰਮ, ਐਨ ਗੱਡਮਾ ਤੇ ਸੌਰੀ ਹੈਵੀ ਕੁਆਂਟੀਟੀ ਦੇ ਨੇ, ਹੈਵੀ ਕੁਆਲਿਟੀ ਦਾ, ਹੈਵੀ ਕੁਆਲਿਟੀ ਦਾ ਤੁਹਾਨੂੰ ਇਹ ਵਾਲੇ ਡਿਜ਼ਾਈਨ ਚ ਪੂਰਾ ਸੋਲਿਡ ਫੈਬਰਿਕ, ਹਾਈ ਕੁਆਲਿਟੀ ਤੇ ਉੱਪਰ ਬਹੁਤ ਹੀ ਸਮਾਰਟ ਜਿਹਾ ਵਰਕ।
ਹੈਵੀ ਕੁਆਲਿਟੀ।
ਲਓ ਜੀ, ਇਹ ਹੈਗਾ ਜੀ, ਹਾਂ ਥੋੜਾ ਥੋੜਾ ਮੇਰੇ ਵਾਲੇ ਵਾਂਗੂ ਲੱਗਦਾ ਬਟ ਪੂਰਾ ਨਹੀਂ, ਠੀਕ ਹੈ।
ਪੀਚੀ ਭਾ ਮਾਰਦੀ ਆ। ਹਾਂਜੀ।
ਤੇ ਆਹ ਤੇ ਬਹੁਤ ਹੀ ਸਮਾਰਟ ਜਿਹੇ ਰੰਗ ਲਗਾ ਕੇ ਵਰਕ। ਇਹਨਾਂ ਦਾ ਘੇਰਾ ਲਗਭਗ ਮੈਨੂੰ ਲੱਗਦਾ ਓਨਾ ਹੀ ਹੋਣਾ, ਫਿਰ ਵੀ ਮਿਣ ਦਿੰਨੀ ਆ ਮੈਂ ਇੱਕ ਵਾਰੀ ਫੇਰ। ਹਾਂ 26, ਠੀਕ ਹੈ, 26 ਇੰਚ ਦਾ ਤੁਹਾਨੂੰ ਮਿਲ ਹੀ ਰਿਹਾ ਘੇਰਾ ਤੇ ਪੂਰਾ ਸੋਲਿਡ ਫੈਬਰਿਕ ਸਿਰਫ 1135 ਚ।
26।
ਚੱਕੋ ਪੁੱਤ, ਅਗਲਾ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਾਰਕ ਗ੍ਰੇ ਤੇ ਉਹਦੇ ਉੱਤੇ ਘੇਰੇ ਦੇ ਉੱਤੇ ਪੂਰਾ ਐਨ ਸੋਲਿਡ ਕੰਮ। ਦੇਖੋ ਦੋ ਫੁੱਲ ਘੇਰੇ ਤੇ ਆ ਗਏ ਤੇ ਇਹ ਆ ਗਿਆ ਜੀ ਤੁਹਾਡਾ ਘੇਰਾ। 26 ਮੰਨ ਕੇ ਚੱਲਿਓ, ਬਹੁਤ ਪਿਆਰਾ ਵਰਕ ਹੈ, ਸਫਾਈ ਬਹੁਤ ਹੋਊਗੀ ਕੰਮ ਦੀ, ਠੀਕ ਹੈ। ਤੇ ਪੂਰਾ ਸੋਲਿਡ ਤੁਹਾਡੇ ਕੋਲੇ ਫੈਬਰਿਕ ਆਊਗਾ ਤੇ ਪ੍ਰਾਈਸ ਉਹਦੇ ਮੁਤਾਬਕ ਕੁਝ ਵੀ ਨਹੀਂ, ਜਿਹੜੀ ਚੀਜ਼ ਤੁਹਾਡੇ ਕੋਲ ਪਹੁੰਚਣੀ ਹੈ। ਤੇ ਅਗਲਾ ਆ ਗਿਆ ਜੀ ਇਹ ਵਾਲਾ। ਲਓ ਜੀ, ਕਲਰ ਤੁਸੀਂ ਆਪੇ ਨੋਟ ਕਰ ਲਓ।
ਕੀ ਆ ਗਿਆ ਹਨਾ?
ਹਾਂ, ਘੀਆ ਜਿਹਾ ਕਲਰ ਹੈ, ਲਾਈਟ ਜਿਹਾ ਘੀਆ ਜਿਹਾ, ਤੇ ਉਹਦੇ ਉੱਤੇ ਪਿੰਕੀ ਜਿਹਾ ਕੰਮ ਹੈ।
ਡਿਜ਼ਾਈਨ।
ਤੁਹਾਡਾ ਦਿਲ ਕਰੇ ਤੁਸੀਂ ਕੱਟ ਵਰਕ ਕਰਾ ਲਿਓ, ਤੁਹਾਡਾ ਦਿਲ ਕਰੇ ਤੁਸੀਂ ਸਿੱਧਾ ਸਟਿਚ ਕਰਾ ਲਿਓ ਇਹਨੂੰ, ਠੀਕ ਹੈ ਜੀ। ਤੇ ਇਹ ਹੈ ਜੀ ਤੁਹਾਡਾ ਸੌਫਟ ਸੌਫਟ ਫੈਬਰਿਕ, ਤੁਹਾਨੂੰ 3.5 ਮੀਟਰ ਮਿਲੂਗਾ, ਜਿਵੇਂ ਮਰਜ਼ੀ ਤੁਸੀਂ ਸਟਿਚ ਕਰਾਈ ਜਾਇਓ, ਖੁੱਲਾ ਡੁੱਲਾ ਬਣੂਗਾ, ਠੀਕ ਹੈ।
ਹਾਂਜੀ।
ਅਗਲਾ ਕਲਰ ਬੋਟਲ ਗ੍ਰੀਨ ਟਾਈਪ, ਹਾਂ ਹਾਂ ਬੋਟਲ ਗ੍ਰੀਨ।
ਹਾਂਜੀ, ਬੋਟਲ ਗ੍ਰੀਨ ਹੀ ਹੈ ਹਨਾ?
ਲਓ ਜੀ, ਬੋਟਲ ਗ੍ਰੀਨ ਦੇ ਉੱਤੇ ਪਿੰਕ ਜਿਹਾ ਵਰਕ ਬਹੁਤ ਸੋਹਣਾ ਲੱਗ ਰਿਹਾ। ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ, ਇੰਨੀ ਹੈਲਪ ਜ਼ਰੂਰ ਕਰਨੀ ਹੈ, ਚੀਜ਼ ਤੁਹਾਨੂੰ ਇੱਕ ਤੋਂ ਇੱਕ ਦਿਖਾਉਣੀ ਹੈ ਅਸੀਂ ਰੋਜ਼। ਲਓ ਠੀਕ ਹੈ, ਫੈਬਰਿਕ ਦੀ ਕੁਆਲਿਟੀ ਦੇਖਿਓ ਜਦ ਤੁਹਾਡੇ ਕੋਲ ਆਊਗਾ ਨਾ ਸੂਟ, ਮਤਲਬ ਗੱਡਮਾ ਫੈਬਰਿਕ ਲੈ ਕੇ ਕੰਮ ਕਰਾਇਆ ਹੋਇਆ ਹੈ। ਲਓ ਫਿਰ ਤੋਂ ਉਹੀ ਵਾਲਾ ਸੋਹਣਾ ਜਿਹਾ ਪਿੰਕ ਜਿਹਾ ਹਨਾ, ਹਾਂ ਬਹੁਤ ਸੋਹਣਾ ਕਲਰ ਹੈ ਇਹ, ਬਹੁਤ ਹੀ ਸੋਹਣਾ।
ਹਾਂਜੀ, ਕਲਰ।
ਤੇ ਉਹਦੇ ਉੱਤੇ ਇਹ ਵਾਲਾ ਸਮਾਰਟ ਵਰਕ, ਠੀਕ ਹੈ। ਤੇ ਇਹ ਸੈਕੰਡ ਆ ਗਿਆ ਇਹ ਵਾਲਾ। ਲਓ ਜੀ, ਗੋਲਡਨ ਜਿਹਾ।
ਹਾਂਜੀ।
ਲਓ ਜੀ, ਲੁੱਕ ਦੇਖੋ ਸੂਟ ਦੀ, ਕਿੰਨਾ ਪਿਆਰਾ ਲੱਗਣਾ ਬਣ ਕੇ ਇਹ, ਜਦੋਂ ਤੁਸੀਂ ਇਹਨੂੰ ਇਸੇ ਕਲਰ ਦੀ ਹਾਈਲਾਈਟ ਦੇਤੀ ਹੈ ਨਾ, ਪੋਟਲੀ ਬਟਨ ਲਾ ਲਓ ਜਾਂ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦਾ ਹਾਈਲਾਈਟ ਦੇ ਲਓ, ਵਿਦਆਊਟ ਤੁਹਾਡਾ ਲਾਈਨਿੰਗ ਸੂਟ ਬਣਨਾ ਹੈ, ਆਲ ਓਵਰ ਸੂਟ ਬਣੂਗਾ ਤੁਹਾਡਾ ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਤੇ ਟਾਈ ਡਾਈ ਦਾ ਜਦੋਂ ਦੁਪੱਟਾ ਕੀਤਾ ਤੁਸੀਂ ਨਾਲ ਇਹਦੇ, ਟੌਰ ਨਿਕਲ ਜਾਣੀ ਸੂਟ ਦੀ। ਆਹ ਨੇੜੇ ਦਿਓ ਪੁੱਤ ਮੈਨੂੰ, ਅਗਲਾ ਕਲਰ ਤੁਹਾਨੂੰ ਇਹ ਮਿਲੂਗਾ। ਮੈਂ ਤੁਹਾਨੂੰ ਉਹੀ ਵਾਲਾ ਫੜਾਈ ਪੁੱਤ, ਮੈਂ ਤੁਹਾਨੂੰ ਕਲਰ ਕੋਲੇ ਰੱਖ ਕੇ ਦਿਖਾਉਣੀ ਹੈ ਵੀ 19 21 ਦਾ ਫਰਕ ਆ। ਦੇਈ ਪੁੱਤ, ਲਓ ਜੀ, ਡਿਜ਼ਾਈਨ ਸੇਮ ਬਣਿਆ ਹੋਇਆ ਹੈ। ਲਓ ਜੀ, ਬਸ ਇੰਨਾ ਕੁ ਫਰਕ ਹੈ, ਦੇਖ ਲਓ, ਪਤਾ ਵੀ ਨਹੀਂ ਲੱਗਦਾ। ਠੀਕ ਹੈ ਜੀ। ਲਓ, ਫਿਰ ਵੀ ਅਸੀਂ ਦਿਖਾਵਾਂਗੇ ਤਾਂ ਦੋ ਹੀ, ਜਦੋਂ ਥੋੜਾ ਜਿਹਾ ਹੈਗਾ ਫਰਕ ਤਾਂ ਤੁਹਾਨੂੰ ਦੱਸਤਾ ਵੀ ਇਹ ਫਰਕ ਹੋਊਗਾ। ਠੀਕ ਹੈ ਜੀ। ਲਓ, ਇਹ ਆ ਗਿਆ। ਅਗਲਾ ਆ ਗਿਆ ਜੀ ਗ੍ਰੇ। ਲਓ, ਇਹਦਾ ਨਾ ਜਿਵੇਂ ਖਾਦੀ ਕੋਟਰਾਈ ਹੋਵੇ ਉਵੇਂ ਦੇ ਵਿੱਚ ਹੈ ਨਾ, ਬਹੁਤ ਡਿਫਰੈਂਟ ਹੈ ਥੋੜਾ ਜਿਹਾ ਬੇਸ ਉਹਨਾਂ ਨਾਲੋਂ ਹੈ ਪੂਰਾ। ਮੈਨੂੰ ਤਾਂ ਉਹਦੇ ਤੋਂ ਉਹਨਾਂ ਨਾਲੋਂ ਵੀ ਵਧੀਆ ਹੋਊਗਾ ਤੇ ਹੈ ਉਹੀ ਚੀਜ਼ ਹੈ, ਬਸ ਥੋੜਾ ਜਿਹਾ ਇਹਦੇ ਚ ਆਹ ਬੁਣਤੀ ਜੀ ਦਿਸਦੀ ਹੈ ਜਿਹੜੀ ਇਹਨੂੰ ਬਹੁਤ ਹੀ ਐਲੀਟ ਜੀ ਲੁੱਕ ਦਿੰਦੀ ਹੈ।
ਉਹਦੇ ਨਾਲ ਹੀ ਹਾਂ।
ਤੇ ਆਹ ਤੁਹਾਨੂੰ ਵਰਕ ਮਿਲੂਗਾ, ਪ੍ਰਾਈਸ ਸੇਮ ਹੀ ਹੈ। Dark grey. ਲਓ ਜੀ, ਦੇਖੋ ਖੂਬਸੂਰਤੀ ਦੇਖੋ ਸੂਟਾਂ ਦੀ। ਠੀਕ ਹੈ, ਬਹੁਤ ਪਿਆਰਾ ਜਿਹਾ ਤੁਹਾਨੂੰ ਸੂਟ ਪਹੁੰਚਣਾ ਹੈ। ਮਿੰਟ ਤੁਸੀਂ ਅੱਧਾ ਹੀ ਲਾਉਣਾ ਹੈ, ਜਿਹੜਾ ਤੁਹਾਨੂੰ ਪਸੰਦ ਆਉਂਦਾ ਨਾਲ ਦੀ ਨਾਲ ਫਾਈਨਲ ਕਰਦੇ ਜਾਣਾ ਹੈ। ਲਓ ਜੀ, ਇਹਦਾ ਆ ਗਿਆ ਬੇਸ
ਚੈੱਕ ਦੇ ਵਿੱਚ ਹੈ ਉਹੀ ਹੈ।
ਚੈੱਕ ਦੇ ਵਿੱਚ। ਹਾਂ, ਉਹੀ ਚੀਜ਼ ਹੈ, ਵੈਲਵਟ ਹੀ ਹੈ, ਬਸ ਇਹਦੇ ਚੈੱਕ ਜੇ, ਸੌਰੀ ਕੋਟਰਾਈ ਹੈ, ਬਟ ਉਹਦੇ ਉੱਤੇ ਚੈੱਕ ਜੇ ਬਣੇ ਹੋਏ ਨੇ।
ਹਾਂਜੀ, ਕੋਟਰਾਈ।
ਠੀਕ ਹੈ, ਹਲੋ, ਵੈਲਵਟੀ ਲੁੱਕ ਹੈ ਕੋਟਰਾਈ ਦੀ, ਵੈਲਵਟ ਕੋਟਰਾਈ ਹੈ ਅੱਜ ਸਾਰੀ।
ਕੋਟਰਾਈ ਹੈ ਸਾਰੀ ਇਹ। ਹਾਂਜੀ।
ਮੈਂ ਸ਼ੁਰੂ 'ਚ ਤੁਹਾਨੂੰ ਦੱਸਣਾ ਭੁੱਲ ਗਈ, ਤਾਂ ਹੀ ਮੈਨੂੰ ਹੁਣ ਵੈਲਵਟ ਦਾ ਭੁਲੇਖਾ ਲੱਗਿਆ। ਵੈਲਵਟ ਕੋਟਰਾਈ ਹੈ ਇਹ ਸਾਰੀ ਸੂਟਾਂ ਦੀ। ਠੀਕ ਹੈ, ਨਾਰਮਲ ਕੋਟਰਾਈ ਨਹੀਂ ਹੈ, ਬਹੁਤ ਸੋਹਣੇ ਸੂਟ ਨੇ। ਤੇ ਆਹ ਤੁਹਾਨੂੰ ਮਿਲ ਗਿਆ ਵਰਕ। ਤੇ ਇਹ ਹੈਗਾ ਜੀ ਦਾਖੀ ਕਲਰ।
ਸੇਮ ਆ।
ਇਹ ਹੋ ਗਏ
ਨਹੀਂ।
ਓਕੇ। ਲਓ ਜੀ, ਅਗਲਾ ਫਿਰ ਤੋਂ ਉਹੀ ਵਾਲਾ ਪਿੰਕ। ਸਾਰੇ ਡਿਜ਼ਾਈਨ ਬਣੇ ਹੋਏ ਨਾ ਉਹਨਾਂ ਦੇ ਉੱਤੇ, ਰੰਗਾਂ ਦੇ ਉੱਤੇ। ਉਹ ਵਾਲੇ ਡਿਜ਼ਾਈਨ 'ਚ ਪਿੰਕ ਨਾ ਮਿਲੇ, ਜੇ ਤੁਹਾਨੂੰ ਪਿੰਕ ਦੀ ਇੱਛਾ ਹੈ ਤਾਂ ਤੁਸੀਂ ਇਹ ਤੇ ਸ਼ਿਫਟ ਹੋ ਸਕਦੇ ਹੋ। ਵਰਕ ਦੇਖੋ ਤੁਸੀਂ ਕਿੰਨਾ ਕਿੰਨਾ ਵਰਕ ਹੋਇਆ ਹੋਇਆ, ਤੇ ਮੇਨ ਇਹਦੇ 'ਚ ਚੀਜ਼ ਹੁੰਦੀ ਹੈ ਵਰਕ ਦੀ ਸਫਾਈ। ਬਹੁਤ ਸੋਹਣਾ ਕੰਮ ਹੋਇਆ ਹੋਇਆ ਤੇ ਓਨਾ ਹੀ ਸੋਲਿਡ ਤੁਹਾਨੂੰ ਵੈਲਵਟ ਕਟਰਾਈ ਦਾ ਬਹੁਤ ਪਿਆਰਾ ਸੂਟ ਮਿਲਣਾ ਹੈ। ਫਿਰ ਆ ਗਿਆ ਜੀ ਘੀਆ। ਆ ਲਓ, ਸੌਫਟ ਫੈਬਰਿਕ, ਲਓ ਮਖਮਲੀ। ਫਿਰ ਆ ਗਿਆ ਜੀ ਕਿਹੜਾ ਜੀ ਇਹ? ਮੂੰਗੀਆ ਡਾਰਕ।
ਹਾਂਜੀ, ਮੂੰਗੀਆ ਟਾਈਪ।
ਹਾਂ, ਡਾਰਕ ਮੂੰਗੀਆ, ਦੁਪਹਿਰ ਖਿੜੀ ਵਾਂਗੂ ਖਿੜ ਗਿਆ ਸੂਟ। ਕਲਰ ਕਿੰਨੇ ਉਠਾ ਦੇ ਰਹੇ ਉੱਤੇ। ਠੀਕ ਹੈ, ਲਓ ਜੀ, ਕਰੋ ਨੋਟ। ਦੁਪੱਟਾ ਕੋਈ ਵੀ ਤੁਹਾਡੇ ਘਰੋਂ ਨਿਕਲਿਆ ਤਾਂ ਬਹੁਤ ਅੱਛੀ ਗੱਲ ਹੈ, ਸਾਡੇ ਤੋਂ ਦੁਕਾਨ ਚੋਂ ਕਢਾਉਣਾ ਹੋਇਆ ਅਸੀਂ ਕੱਢ ਦਾਂਗੇ। ਲਓ ਜੀ, ਕਾਫੀ ਹੈ ਨਾ? ਹਾਂ, ਕਾਫੀ ਕਲਰ ਤੇ ਉਹਦੇ ਉੱਤੇ ਆ ਉਠਾ ਸੂਟ ਦਾ, ਬਹੁਤ ਸੋਹਣਾ ਲੱਗ ਰਿਹਾ ਸੂਟ। ਜਸਟ ਪਿਕ ਚੀਜ਼ਾਂ, ਸੋਚਣ ਦਾ ਤਾਂ ਪੁਆਇੰਟ ਹੀ ਹੈ ਨਹੀਂ 1135 ਚ। ਲਓ ਜੀ, ਅਗਲਾ ਕਰੋ ਨੋਟ। ਸਕਿਨ ਬਿਸਕੁਟੀ, ਬਿਸਕੁਟੀ ਜਾਂ ਕਵਾਂਗੇ ਇਹਨੂੰ, ਕੀ ਕਵਾਂਗੇ?
ਪੀਚੀ ਪੀਚੀ ਭਾਅ ਮਾਰਦੀ ਆ ਹਨਾ ਸਕਿਨ ਦੇ ਵਿੱਚ।
ਬਿਸਕੁਟ ਵੀ ਪੀਚ ਜੀ ਹੁੰਦੇ।
ਹਾਂ।
ਲਓ ਜੀ, ਹੁਣ ਤੁਸੀਂ ਦੇਖ ਲਓ ਵੀ ਇਹ ਕਿਹੜਾ ਰੰਗ ਹੈ, ਜਿਹੜਾ ਵੀ ਹੈਗਾ ਸੋਹਣਾ ਬਹੁਤ ਹੈ, ਜਿਹੜਾ ਮਰਜ਼ੀ ਤੁਹਾਡਾ ਏਜ ਗਰੁੱਪ ਹੈ, ਜਸਟ ਪਿਕ ਚੀਜ਼ ਹੈ। ਵੱਡਾ ਵੱਡਾ ਉੱਤੇ ਇੰਨਾ ਪਿਆਰਾ ਜਿਹਾ ਗਿੱਠ ਗਿੱਠ ਦਾ ਕੰਮ ਹੋਇਆ ਹੋਇਆ। ਲਓ ਜੀ, ਇੰਗਲਿਸ਼।
ਵੈਲਵਟੀ ਕੋਟਰਾਈ, ਠੀਕ ਹੈ। ਤੇ ਆਹ ਤੁਹਾਨੂੰ ਮਿਲ ਰਿਹਾ 3.5 ਮੀਟਰ ਦਾ ਸੂਟ ਤੇ ਉਹਦੇ ਉੱਤੇ ਇੰਨਾ ਸਾਰਾ ਸਾਫ਼-ਸਾਫ਼ ਵਰਕ, ਠੀਕ ਹੈ ਜੀ। ਇਹ ਉਹਦੇ ਨਾਲੋਂ 19 21, ਹਾਂ, ਜਿਹੜਾ ਹੁਣੇ ਦਿਖਾਇਆ ਉਹਦੇ ਨਾਲੋਂ ਥੋੜਾ ਜਿਹਾ ਇਹ ਕਲਰ ਥੋੜਾ ਜਿਹਾ ਡਸਟੀ ਹੈ ਬਸ, ਠੀਕ ਹੈ।
ਥੋੜਾ ਜਿਹਾ ਡਾਰਕ ਆ।
ਲਓ ਜੀ, ਠੀਕ, ਤੇ ਇਹ ਤੁਹਾਨੂੰ ਮਿਲਣਾ ਹੈ 1135 ਚ। ਲਓ ਜੀ, ਅਗਲਾ ਦੇਖੋ।
ਇਸ ਕਲਰ ਦੇ ਵਿੱਚ ਆਪਣੇ ਕੋਲ
ਹਾਂ, ਸਾਰਿਆਂ ਦੇ ਵਿੱਚ ਤੁਹਾਨੂੰ ਪੀਸ ਬਹੁਤ ਸਾਰੇ ਦਵਾਂਗੇ, ਠੀਕ ਹੈ। ਲਓ, ਪਰ ਫਿਰ ਵੀ ਫਾਈਨਲ ਤਾਂ ਨਾਲ ਦੀ ਨਾਲ ਹੀ ਕਰਨਾ ਪੈਣਾ ਹੈ, ਹਨਾ?
ਛੱਡ ਕੇ।
ਇਹ ਨਹੀਂ ਕਿ ਤੁਹਾਨੂੰ ਮਤਲਬ ਵੇਟ ਕਰਕੇ, ਕਿਉਂਕਿ ਜਿਹੜੀ ਪ੍ਰਾਈਸ ਦੇ ਉੱਤੇ ਜਿਹੜੀ ਤੁਹਾਨੂੰ ਚੀਜ਼ ਦੇ ਰਹੇ ਹਾਂ, ਤੁਸੀਂ ਆਪ ਹੀ ਸਿਆਣੇ ਹੋ ਵੀ ਘੰਟਾ ਵੀ ਨਹੀਂ ਲੱਗਣਾ, ਠੀਕ ਹੈ। ਆ ਲਓ, ਦੇਖੋ, ਨੋਟ ਕਰੋ।
ਕਲਰ ਇਹਦਾ ਸਕਾਈ ਜਿਹਾ ਹੈ ਨਾ?
ਹਾਂ, ਸਕਾਈ ਬਲੂ ਕਲਰ ਹੈ ਇਹਦਾ, ਬਹੁਤ ਸੋਹਣਾ, ਤੇ ਉਹਦੇ ਉੱਤੇ ਨੇਵੀ ਬਲੂ।
ਥੋੜਾ ਨਹੀਂ ਆਉਂਦਾ, ਥੋੜਾ ਲਾਈਟ ਆ ਰਿਹਾ। ਹਾਂ,
ਅੱਛਾ, ਥੋੜਾ ਜਿਹਾ ਤੁਹਾਡੇ ਕੋਲ ਲਾਈਟ ਆ ਰਿਹਾ, ਠੀਕ ਹੈ। ਪ੍ਰੋਪਰ ਸਕਾਈ ਬਲੂ ਜਿਹਾ ਕਲਰ ਹੈ ਇਹਦਾ ਤੇ ਉਹਦੇ ਉੱਤੇ ਨੇਵੀ ਬਲੂ ਦਾ। ਦੇਖੋ ਤੁਸੀਂ, ਹੱਥ ਲਾ ਕੇ ਵੀ ਬੰਦੇ ਨੂੰ ਐ ਸ਼ੱਕ ਪੈਂਦਾ ਜਿਵੇਂ ਪ੍ਰਿੰਟ ਹੋਵੇ, ਇੰਨਾ ਬਰੀਕ ਵਰਕ ਹੋਇਆ ਹੋਇਆ ਇਹਦੇ ਉੱਤੇ, ਬਹੁਤ ਸੋਹਣਾ।
ਪ੍ਰਿੰਟ ਹੋਵੇ।
ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੇਮ ਹੀ।
ਸੇਮ।
ਲਓ ਜੀ, ਹਲਕਾ ਮਾਊਸ। ਲਓ ਜੀ, ਇਹਦੇ ਉੱਤੇ ਸੇਮ ਦਾ ਹੀ ਵਰਕ ਜਿਹੜਾ ਹੁਣੇ ਤੁਹਾਨੂੰ ਦਿਖਾਇਆ, ਬਲੈਕ ਨਾਲ ਵਰਕ ਹੋਇਆ ਹੋਇਆ ਇਹਦੇ ਤੇ, ਠੀਕ ਹੈ ਜੀ। ਓ ਮਾਈ ਗॉड, ਸੇਮ ਦੇ ਉੱਤੇ ਸੇਮ ਕਲਰ ਦਾ ਵਰਕ। ਆ ਲਓ ਜੀ, ਕਰੋ ਨੋਟ, ਸੇਮ ਕਲਰ ਦੇ ਉੱਤੇ ਸੇਮ ਕਲਰ ਦਾ ਵਰਕ। ਲਓ, ਠੀਕ ਹੈ, ਕਰੋ ਨੋਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸੋਬਰ, ਡੀਸੈਂਟ ਤੇ ਸਰਦਾਰੀ। ਲਓ ਜੀ, ਹੁਣ ਸ਼ੁਰੂ ਕਰਦੇ ਹਾਂ ਆਪਾਂ ਵੈਲਵਟ। ਸ਼ੁਰੂ ਕਰਦੇ ਹਾਂ ਵੈਲਵਟ। ਲਓ ਜੀ, ਸੂਟ ਦੇਖੋ, 9000 ਵਾਲੀ ਜਿਹੜੀ ਵੈਲਵਟ ਹੁੰਦੀ ਹੈ ਕੁਆਲਿਟੀ, ਉਹ ਵਾਲੀ ਮਿਲੂਗੀ ਤੁਹਾਨੂੰ, ਠੀਕ ਹੈ। ਬਹੁਤ ਹੀ ਏ ਕਲਾਸ ਫੈਬਰਿਕ, ਨੀਚੋਂ ਵਾਈਟ ਨਹੀਂ ਹੈ, ਆ ਦੇਖੋ, ਠੀਕ ਹੈ। ਵਿਦਆਊਟ ਲਾਈਨਿੰਗ ਬਣ ਜੂਗਾ, ਬਿਲਕੁਲ ਸੌਫਟ ਹੈ। ਜਿਹੜਾ ਭੈਣਾਂ ਕਹਿੰਦੀਆਂ ਨੇ ਕਿ ਸੌਫਟ ਸੌਫਟ ਵਾਲੀ ਜਿਹੜੀ ਵੈਲਵਟ ਹੁੰਦੀ ਹੈ, ਉਹ ਹੈ। ਤੇ ਆਹ ਤੁਹਾਨੂੰ ਮਿਲ ਰਿਹਾ ਜੀ ਇਹਦੇ ਉੱਤੇ ਵਰਕ, ਸਾਰੀ ਸ਼ਰਟ ਦੇ ਉੱਤੇ ਦੇਖੋ ਵਰਕ। ਇਹਦੇ ਵਿੱਚ machine work and hand work ਦੋਨੋਂ ਹੋਏ ਵੇ ਹੈ। ਸਿੱਪੀ ਦਾ ਕੰਮ ਵੀ ਹੋਇਆ ਹੋਇਆ, ਦੇਖੋ ਤੁਸੀਂ, ਪੂਰਾ ਲਸ਼ ਲਸ਼ ਕਰਦਾ ਤੁਹਾਡਾ, ਤੇ ਆਰੀ ਵਰਕ ਹੋਇਆ ਹੋਇਆ ਭਰ ਕੇ। ਸੂਟ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਇਆ ਹੋਇਆ, ਫੁੱਲ ਫਰੰਟ ਕਵਰੇਜ ਹੈ ਤੁਹਾਡੀ, ਠੀਕ ਹੈ। ਤੇ ਲੈਂਥ ਦੀ ਲੋੜ ਨਹੀਂ ਕਿਉਂਕਿ ਇਹ ਗਲੇ, ਹਾਂ, ਪੂਰਾ ਰਨਿੰਗ ਦੇ ਵਿੱਚ ਤੁਹਾਨੂੰ 5 ਮੀਟਰ ਮਿਲੂਗਾ।
ਪੂਰਾ ਰਨਿੰਗ ਦੇ ਵਿੱਚ 5 ਮੀਟਰ।
ਲੈਂਥ ਅਸੀਂ ਤਾਂ ਨਹੀਂ ਦੱਸ ਰਹੇ ਕਿਉਂਕਿ ਗਲਾ ਨਹੀਂ ਮਾਰਕ ਹੋਇਆ ਤੇ ਉਹ ਪਲੱਸ ਮਾਈਨਸ ਹੋ ਜਾਂਦਾ।
ਗਲਾ ਬਣਿਆ ਹੋਇਆ
ਤੇ ਇਹ ਤੁਹਾਨੂੰ ਮਿਲੂਗਾ ਜੀ ਇਹਦਾ ਬਾਜੂ ਵਰਕ, ਠੀਕ ਹੈ।
ਬਾਹਾਂ ਤੇ ਵੀ।
ਚਾਹੇ ਬਾਜੂ ਤੇ ਲਿਓ, ਚਾਹੇ ਤੁਸੀਂ ਬਾਟਮ ਤੇ ਸੈੱਟ ਕਰ ਲਿਓ, ਤੁਹਾਡੀ ਮਰਜ਼ੀ ਹੈ, ਠੀਕ ਹੈ। ਤੇ 5 ਮੀਟਰ ਰਨਿੰਗ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ, ਮੋਰ ਪੰਖੀ ਕਲਰ ਹੈ।
ਹਾਂਜੀ
ਤੇ ਹੁਣ ਤੁਹਾਨੂੰ ਇਹਦੇ ਨਾਲ ਦਿਖਾਉਣੀ ਇਹਦਾ ਸਟਾਲ, ਸ਼ਾਲ, ਸ਼ਾਲ ਹੀ ਕਹਿ ਲਓ, ਪੂਰਾ ਹੀ ਹੈ, ਖੁੱਲਾ ਡੁੱਲਾ।
ਹਾਂਜੀ, ਸ਼ਾਲ ਆ।
ਆ ਲਓ, ਪੂਰਾ ਹੈ, ਹਾਂ। ਤੇ ਉਹਦੇ ਵਿੱਚ ਸਾਰੇ ਦੇ ਵਿੱਚ ਇਸ ਤਰ੍ਹਾਂ ਦਾ ਵਰਕ, ਲਓ ਦੇਖੋ, ਠੀਕ ਹੈ। ਇਹ ਸਾਰੇ ਦੇ ਵਿੱਚ ਮਿਲ ਰਿਹਾ ਤੁਹਾਨੂੰ ਉਹਦੇ ਨਾਲ ਦਾ, ਤੇ ਨਾਲ ਤੁਹਾਨੂੰ ਮਿਲ ਰਿਹਾ ਗੋਟਾ ਲਾ ਕੇ, ਗੋਟਾ ਵੀ ਮੋਤੀਆਂ ਵਾਲੀ ਲੇਸ ਮਿਲਣੀ ਹੈ, ਠੀਕ ਹੈ ਜੀ।
ਵਧੀਆ ਵਾਲਾ।
ਇਹ ਤੁਹਾਨੂੰ ਸੂਟ ਮਿਲੂਗਾ ਤੇ ਆਹ ਤੁਹਾਡਾ ਸੂਟ ਰੈਡੀ ਹੋਣਾ, ਦੇਖੋ ਬਹੁਤ ਹੀ ਸੋਹਣਾ। ਤੇ ਪ੍ਰਾਈਸ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਇੰਨੇ ਸੋਹਣੇ ਸੂਟ ਦਾ ਪ੍ਰਾਈਸ ਕੀ ਹੋਊਗਾ। ਪ੍ਰਾਈਸ ਇਹਦਾ ਮਿਲੂਗਾ ਤੁਹਾਨੂੰ 2500 ਰੁਪਈਆ,
00।
2500, ਠੀਕ ਹੈ। ਇਹ ਕਿਹੜਾ ਹੁਣ ਕਲਰ? ਲਓ ਜੀ ਦੇਖੋ, ਬਲੂ ਹੈ, ਨੇਵੀ ਬਲੂ ਲੱਗ ਰਿਹਾ, ਨੇਵੀ ਬਲੂ ਹੈ, ਪੈਟਰੋਲ ਬਲੂ ਜਾਂ ਹਾਂ।
ਬਲੂ। ਹਾਂ, ਪੈਟਰੋਲ। ਹਾਂ ਜੀ।
ਤੇ ਲਓ ਜੀ ਦੇਖੋ ਕੰਮ ਸਾਰਿਆਂ ਤੇ ਤੁਹਾਨੂੰ ਹੈਂਡ ਵਰਕ ਐਂਡ ਮਸ਼ੀਨ ਵਰਕ ਦੋਨੋਂ ਮਿਲਣੇ ਹੈ, ਠੀਕ ਹੈ। ਨਲਕੀ ਦਾ ਵਰਕ ਹੈ, ਸਿੱਪੀ ਵਰਕ ਹੈ, ਥ੍ਰੈਡ ਵਰਕ ਹੋਇਆ ਹੋਇਆ ਕੰਮ ਤੇ ਪੂਰੀ ਸਫਾਈ ਗਲੇ ਦੇ ਉੱਤੇ ਆ ਗਿਆ। ਫਿਰ ਬੂਟੀਆਂ ਆ ਗਈਆਂ, ਉਹਦੇ ਵਿੱਚ ਪਰਲਸ ਲੱਗੇ ਹੋਏ ਨੇ ਬੂਟੀਆਂ 'ਚ ਵੀ, ਠੀਕ ਹੈ। ਫਿਰ ਤੁਹਾਨੂੰ ਮਿਲੂਗਾ ਇਹ ਵਾਲਾ ਬਹੁਤ ਹੀ ਖੂਬਸੂਰਤ ਘੇਰਾ, ਠੀਕ ਹੈ। ਲਓ ਤੇ ਲੈਂਥ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮੇਜਰ ਕਰਕੇ, ਤੇ ਨਾਲ ਤੁਹਾਨੂੰ ਬਾਹਾਂ ਵੀ ਦਿਖਾਉਣੇ ਆ। ਆਹ ਲਓ ਜੀ, ਆਹ ਤੁਹਾਨੂੰ ਬਾਹਾਂ ਮਿਲਣਗੀਆਂ, ਮਤਲਬ ਪੂਰਾ ਸੂਟ ਤੁਹਾਡਾ ਲੋਡਡ ਹੈ ਪੂਰਾ ਤੇ ਸਫਾਈ ਅੰਤਾਂ ਦੀ। ਤੇ ਨਾਲ ਤੁਹਾਨੂੰ ਮੇਜਰਮੈਂਟ ਮੈਂ ਦੱਸ ਦਿੰਦੀ ਕਿੰਨੀ ਹੈ ਇਹਦੀ, ਕਿਉਂਕਿ ਇਹਦੇ ਤੇ ਗਲਾ ਮਾਰਕ ਹੋਇਆ ਹੋਇਆ। ਲਓ ਜੀ, 44 ਤੱਕ ਤਾਂ ਐਂਡ ਟੂ ਐਂਡ ਵਰਕ ਹੈ, ਪਲੱਸ ਮਾਈਨਸ ਤੁਸੀਂ ਕਰ ਸਕਦੇ ਹੁੰਦੇ ਹੋ, ਠੀਕ ਹੈ।
44 ਤੱਕ।
ਇਹ ਆ ਗਿਆ ਜੀ ਆਪਣਾ ਡਿਜ਼ਾਈਨ, ਡਿਜ਼ਾਈਨ ਬਹੁਤ ਸਮਾਰਟ ਹੈ। ਤੇ ਨਾਲ ਤੁਹਾਨੂੰ ਮਿਲੂ ਇਹ ਵਾਲਾ ਸ਼ਾਲ। ਲਓ ਉਹਦੇ ਉੱਤੇ ਵੀ ਤੁਸੀਂ,
ਇਹ ਵੀ 2.5 ਦੇ ਆਸ ਪਾਸ ਹੈ ਸ਼ਾਲ।
ਹਾਂ ਇਹ 2.25, ਜਿਵੇਂ 2.25 ਤੇ ਵਿਚਾਲੇ ਦਾ ਅੱਧ ਹੁੰਦਾ ਜਿਹੜਾ, ਮਤਲਬ 2.5 ਤੋਂ ਇੰਨਾ ਕੁ ਘੱਟ ਹੈ, ਇੰਨਾ ਖੁੱਲ੍ਹਾ ਡੁੱਲਾ ਤੁਹਾਨੂੰ ਫੈਬਰਿਕ ਆਊਗਾ ਇਹ ਵੀ। ਤੇ ਲਓ ਜੀ ਇਹਦੇ ਉੱਤੇ ਵੀ ਤੁਹਾਨੂੰ ਫੋਰ ਸਾਈਡ ਵੇਲ ਵੀ ਮਿਲ ਰਹੀ ਹੈ ਤੇ ਫੁੱਲ ਵੀ ਮਿਲ ਰਹੇ ਨੇ, ਠੀਕ ਹੈ। ਤੇ ਲੇਸ ਇਹ ਵਾਲੀ, ਠੀਕ ਹੈ। ਤੇ ਇਹ ਆਊਗਾ ਜੀ ਤੁਹਾਡੇ ਕੋਲ, ਇਹ ਵੀ ਸੇਮ ਹੀ ਵੈਲਵਟ ਦਾ ਹੀ ਹੈ ਤੇ ਪ੍ਰਾਈਸ ਇਹਦਾ ਵੀ 2500 ਰੁਪਈਆ।
ਸੇਮ। ਇਹ ਵੀ ਕਲਰ।
ਕਲਰ ਦਿਖਾਉਣੀ ਹੈ ਤੁਹਾਨੂੰ ਸੋਹਣੇ ਸੋਹਣੇ। ਲਓ ਜੀ ਰਸਟ, ਅਗਲਾ ਆ ਗਿਆ ਰਸਟ ਕਲਰ, ਰਸਟ ਦੇ ਉੱਤੇ ਪਿੰਕ ਦਾ ਡਿਜ਼ਾਈਨ ਬਣਿਆ ਹੋਇਆ।
ਹਾਂਜੀ।
ਹਲੋ ਠੀਕ ਹੈ ਜੀ, ਇਹ ਆ ਗਿਆ ਇਹਦਾ ਸਟਾਲ ਸ਼ਾਲ। ਲਓ ਅਗਲਾ ਆ ਗਿਆ ਜਾਮਣੀ। ਲਓ ਜੀ ਦੇਖੋ, ਚੱਕਣੀ ਨਹੀਂ ਦੇ ਰਿਹਾ ਸੂਟ। ਆ ਲਓ ਲੁੱਕ ਦੇਖੋ, ਤੁਸੀਂ ਕਿਸੇ ਨੂੰ ਲੈਣ ਦੇਣ ਚ ਦਿਓ, ਤੁਸੀਂ ਆਪ ਪਹਿਨੋ, ਬਹੁਤ ਹੀ ਏ ਕਲਾਸ ਚੀਜ਼। ਤੇ ਪ੍ਰਾਈਸ ਅਸੀਂ ਤੁਹਾਨੂੰ ਨਾ ਮਾਤਰ ਹੀ ਦੇਤਾ ਬਿਲਕੁਲ ਹੀ, ਇਸ ਤੋਂ ਥੱਲੇ ਤਾਂ ਪੋਸੀਬਿਲਿਟੀ ਨਹੀਂ ਕੋਈ। ਲਓ ਦੇਖੋ ਸੋਲਿਡ ਫੈਬਰਿਕ ਆਊ ਤੁਹਾਡੇ ਕੋਲ ਪੂਰਾ ਐਨ ਗੜਮਾ, ਠੀਕ ਹੈ, ਤੇ ਪੂਰਾ ਵਧੀਆ ਖੂਬਸੂਰਤ ਵਰਕ। ਨੈਕਸਟ ਇਹ ਕਲਰ ਮਿਲੂਗਾ ਤੁਹਾਨੂੰ, ਇਹ ਮੋਰ ਪੰਖੀ, ਬਸ ਸੋਚਣ ਦਾ ਤਾਂ ਟਾਈਮ ਹੀ ਨਹੀਂ ਲਾਉਣਾ, ਇੰਨੀ ਸੋਹਣੀ ਤੁਹਾਡੇ ਕੋਲ ਚੀਜ਼ ਆਉਣ ਵਾਲੀ ਹੈ ਇਸ ਪ੍ਰਾਈਸ ਦੇ ਉੱਤੇ, ਠੀਕ ਹੈ। ਲਓ, ਕਿਤੋਂ ਹੀ ਨਹੀਂ ਮਿਲਣੀ ਇਸ ਪ੍ਰਾਈਸ ਤੇ ਜਿਹੜੇ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ। ਲਓ ਜੀ, ਅਗਲਾ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਿਜ਼ਾਈਨ ਵੀ, ਹਾਂ, ਇਹ ਵੀ ਮੋਰ ਪੰਖੀ ਹੈ, ਡਿਜ਼ਾਈਨ ਇੱਕ ਤੋਂ ਇੱਕ।
ਇਹ ਮੋਰ ਪੰਖੀ ਆ।
ਲਓ, ਇੱਕ ਡਿਜ਼ਾਈਨ ਨਾ ਮਿਲੇ ਨਾ, ਦੂਜਾ ਵੀ ਤੁਹਾਨੂੰ ਕੰਪਰੋਮਾਈਜ਼ ਨਹੀਂ ਲੱਗਣਾਗਾ ਲੈਂਦੇ ਹੋਏ। ਆ ਲਓ, ਪੂਰਾ ਹੈਵੀ ਵਰਕ, ਇੰਨੇ 'ਚ ਤਾਂ ਕੋਈ ਕੰਮ ਵੀ ਨਹੀਂ ਕਰਕੇ ਦਿੰਦਾ ਜਿਹੜਾ ਜਿੰਨੇ 'ਚ ਅਸੀਂ ਤੁਹਾਡੇ ਘਰ ਸੂਟ ਪਹੁੰਚਦਾ ਕਰਨਾ ਹੈ, ਉਹ ਵੀ machine work and hand work. ਤੇ ਏ ਕਲਾਸ ਉੱਤੇ ਮਟੀਰੀਅਲ ਲੱਗਿਆ ਹੋਇਆ, ਤੇ ਆਹ ਤੁਹਾਨੂੰ ਬਾਹਾਂ ਵੀ ਸੁੰਨੀਆਂ ਨਹੀਂ ਹੈਗੀਆਂ, ਉਹਦੇ ਤੇ ਵੀ ਪੂਰਾ ਵੱਡਾ ਫੁੱਲ ਮਿਲ ਰਿਹਾ ਹੈ, ਠੀਕ ਹੈ। ਚਾਹੇ ਤੁਸੀਂ ਬਾਟਮ ਤੇ ਸੈੱਟ ਕਰਾ ਲਿਓ ਤੇ ਚਾਹੇ ਤੁਸੀਂ ਬਾਂਹ ਤੇ ਕਰਾ ਲਿਓ, ਤੁਹਾਡੀ ਮਰਜ਼ੀ ਹੈ। 5 ਮੀਟਰ ਤੁਹਾਨੂੰ ਫੈਬਰਿਕ ਮਿਲਣ ਲੱਗਿਆ। ਤੇ ਲਓ ਜੀ, ਆਹ ਲਓ, ਦੇਖੋ, ਆਹ ਤੁਹਾਨੂੰ ਵਰਕ ਮਿਲ ਰਿਹਾ। ਦੇਖੋ, ਸ਼ਾਲ ਦੇ ਉੱਤੇ ਇਹ ਸਾਰਾ ਵਰਕ ਮਿਲ ਰਿਹਾ ਤੇ ਨਾਲ ਤੁਹਾਨੂੰ ਸਕੈਲਪਿੰਗ ਵੀ ਮਿਲ ਰਹੀ ਹੈ।
ਸਕੈਲਪਿੰਗ।
ਮਤਲਬ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦਾ ਕੋਈ ਵੀ ਇਸ ਪ੍ਰਾਈਸ ਦੇ ਉੱਤੇ ਸੂਟ ਮਿਲ ਸਕਦਾ ਤੁਹਾਨੂੰ, ਠੀਕ ਹੈ। ਆਹ ਲਓ, ਅਗਲਾ, ਓ ਮਾਈ ਗਾਡ, ਕਲਰ ਦੇਖੋ, ਮਾਈਕਰੋ ਵੈਲਵਟ ਹੈ, 9000, ਠੀਕ ਹੈ। ਹੌਟ ਪਿੰਕ, ਪੂਰਾ ਹੌਟ ਪਿੰਕ ਕਲਰ ਵੀ ਤੁਹਾਨੂੰ ਪੂਰੇ ਚੱਕਵੇਂ ਦਿੱਤੇ ਹੈ, ਡਲ ਡਲ ਜਿਹਾ ਕੋਈ ਕਲਰ ਨਹੀਂ ਦੇ ਰਹੇ ਅਸੀਂ। ਆ ਲਓ, ਆਹ ਤੁਹਾਨੂੰ ਮਿਲ ਰਿਹਾ ਸਟਾਲ ਸ਼ਾਲ। ਜੀ, ਅਗਲਾ ਆ ਗਿਆ ਨੇਵੀ ਬਲੂ। ਲਓ, ਠੀਕ ਹੈ, ਇਸ ਤੋਂ ਜ਼ਿਆਦਾ ਖੋਲ੍ਹਣ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਹੈ, ਉਠਾ ਦੇਖ ਲਿਆ ਤੁਸੀਂ, ਬਾਕੀ ਤਾਂ ਸੇਮ ਹੀ ਚੀਜ਼ ਆਉਣੀ ਹੈ ਤੁਹਾਡੇ ਕੋਲ।
ਸੇਮ।
ਆ ਲਓ ਜੀ, ਰਸਟ, ਲਓ, ਹਾਂ, ਰਸਟੀ ਔਰੇਂਜ ਹੁੰਦਾ ਜਿਹੜਾ ਉਹ ਹੈ, ਹਾਂ, ਰਸਟੀ ਔਰੇਂਜ, ਠੀਕ ਹੈ।
ਰਸਟੀ ਔਰੇਂਜ ਹੈ ਨਾ।
ਲਓ, ਸੋਚਣ ਦਾ ਪੁਆਇੰਟ ਹੀ ਹੈ ਨਹੀਂ, ਬਸ ਦੇਖਦੇ ਸਾਰ ਹੀ ਫਾਈਨਲ ਕਰ ਲੈਣਾ।
ਮਹਿਰੂਨ।
ਹਾਂਜੀ, ਮਹਿਰੂਨ, ਵੈਸੇ ਤਾਂ ਤੁਹਾਨੂੰ ਪਤਾ ਹੀ ਹੈ, ਦੇਖਦੇ ਸਾਰ ਹੀ ਕਰਨੇ ਤੁਸੀਂ, ਠੀਕ ਹੈ। ਲਓ ਜੀ, ਲਓ ਜੀ, ਜਾਮਣੀ ਬੈਂਗਣੀ ਹੈ ਨਾ, ਬੈਂਗਣੀ ਹੈ, ਜਾਮਣੀ ਨਹੀਂ, ਬੈਂਗਣੀ ਕਲਰ। ਤੇ ਦੇਖੋ ਲੁੱਕ ਸੂਟ ਦੀ। ਤੁਸੀਂ ਨਾ ਜਦੋਂ ਤੁਹਾਡੇ ਕੋਲੇ ਸੂਟ ਆਉਣਾ ਹੈ, ਤੁਸੀਂ ਖੁਦ ਹੈਰਾਨ ਹੋਣਾ ਵੀ ਇਸ ਪ੍ਰਾਈਸ ਤੇ ਅਸੀਂ ਤੁਹਾਨੂੰ ਕਿਵੇਂ ਦੇਤਾ। ਫੈਬਰਿਕ ਵੀ ਇੰਨਾ ਸੋਹਣਾ ਤੇ ਸਫਾਈ ਕੰਮ ਦੀ ਅੰਤਾਂ ਦੀ, ਤੇ ਪੂਰਾ ਭਾਰਾ ਸੂਟ ਦਿੱਤਾ ਤੁਹਾਨੂੰ। ਲਓ ਜੀ, ਅਗਲਾ ਮਹਿੰਦੀ, ਮਹਿੰਦੀ ਦੇ ਫੰਕਸ਼ਨ ਤੇ ਪਾਉਣ ਲਈ ਵੀ ਸੂਟ ਚਾਹੀਦਾ ਹੈ।
ਮਹਿੰਦੀ।
ਆ ਲਓ ਜੀ, ਪੂਰਾ ਹੈਵੀ ਵਰਕ, ਪੂਰਾ ਐਨ ਲਸ਼ ਲਸ਼ ਕਰਦਾ ਸੂਟ, ਠੀਕ ਹੈ। ਪੂਰਾ ਐਨ ਨਲਕੀ ਵਰਕ ਤੇ ਸਿੱਪੀ ਤੇ ਆਲ that, ਸਾਰਾ ਬਹੁਤ ਸਾਫ ਸੁਥਰਾ ਕੰਮ, ਪੂਰਾ ਸਫਾਈ ਨਾਲ। ਤੇ ਆ ਜਿਹੜੇ ਟਾਂਕੇ ਚੱਲੇ ਆ ਸਾਰੇ ਹੈਂਡ ਵਰਕ ਦੇ ਹੈ, ਠੀਕ ਹੈ। ਲਓ, ਇਹ ਆ ਗਿਆ ਤੁਹਾਡਾ ਸਟਾਲ।
ਆ ਗਿਆ ਫਿਰ ਨਾਗ ਦਾ ਬੱਚਾ, ਠੀਕ ਹੈ। ਇਹ ਨਾ ਆਵੇ ਤੇ ਇਹਦੇ ਬਿਨਾ ਗੱਲ ਨਹੀਂ ਬਣਦੀ। ਬਲੈਕ, ਬਲੈਕ ਬਿਊਟੀ ਦੀ ਆਪਣੀ ਥਾਂ ਹੈ। ਲਓ ਜੀ, ਦੇਖੋ ਲੁੱਕ। ਆ ਗਿਆ ਇਹਦਾ ਸ਼ਾਲ। ਰਾਇਲ ਰਾਇਲ ਸੂਟ ਐਂਡ ਚ ਆਇਆ। ਲਓ ਜੀ, ਬਹੁਤ ਹੀ ਪਿਆਰਾ, ਇੰਨਾ ਸੋਹਣਾ ਕਲਰ ਕਿ ਹੁਣ ਮੇਰਾ ਜੀ ਕਰਦਾ ਇਹਨੂੰ ਕਹਿ ਦਿਆਂ ਕਿ ਰੰਗ ਦੇ ਪੈਸੇ ਸੂਟ ਫ੍ਰੀ। ਵੈਸੇ ਤਾਂ ਦੂਜੇ ਨੂੰ ਕਹਿੰਦੇ ਹੁੰਦੇ ਆ, ਪਰ ਇਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਲਓ ਜੀ, ਹੁਣ ਰਹਿ ਗਏ, ਹੁਣ ਤੁਹਾਨੂੰ ਇੱਕ ਹੋਰ ਸੂਟ ਦਿਖਾਉਣ ਲੱਗੀ ਹਾਂ ਮੈਂ। ਰੰਗ ਪ੍ਰਿੰਟ ਇੱਕੋ ਹੀ ਦਿਖਾਉਂਗੀ, ਰੰਗ ਤਿੰਨ ਦਿਖਾਉਂਗੀ, ਸੂਟ ਵਾਧੂ ਹੋਣਗੇ, ਠੀਕ ਹੈ। ਆ ਲਓ ਜੀ, ਫੈਬਰਿਕ ਏ ਕਲਾਸ ਫੈਬਰਿਕ, ਕੋਈ ਲੂਈ ਨਹੀਂ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੁਝ ਨਹੀਂ ਕਰਨਾ ਤੁਸੀਂ, ਠੀਕ ਹੈ। ਲਓ, ਤੇ ਏ ਕਲਾਸ ਆਈਟਮ ਆਉਣੀ ਹੈ ਤੁਹਾਡੇ ਕੋਲੇ, ਲਾਈਟ weight ਪਸ਼ਮੀਨਾ ਹੈ, ਠੀਕ ਹੈ। ਤੇ ਆ ਲਓ, ਪ੍ਰਿੰਟ ਨੋਟ ਕਰੋ। ਲਓ, ਬੋਟਲ ਗ੍ਰੀਨ ਜਿਹਾ ਕਲਰ ਹੈ ਥੱਲੇ ਇਹਦੇ, ਬੋਟਲ ਗ੍ਰੀਨ ਨਹੀਂ, ਥੋੜਾ ਜਿਹਾ ਗ੍ਰੀਨਿਸ਼ ਜਿਹਾ ਹੈ ਨਾ, ਹਾਂ, ਗ੍ਰੀਨਿਸ਼ ਜਿਹਾ ਕਲਰ ਹੈ। ਤੇ 5 ਮੀਟਰ ਰਨਿੰਗ ਦੇ ਵਿੱਚ ਮਿਲੂਗਾ ਤੁਹਾਨੂੰ, ਠੀਕ ਹੈ। ਵਿਦਆਊਟ ਲਾਈਨਿੰਗ ਬਣਾਇਓ। ਤੇ ਨਾਲ ਤੁਹਾਨੂੰ ਦਵਾਂਗੇ ਇਹ ਵਾਲਾ ਮਸਲੀਨ ਦਾ ਦੁਪੱਟਾ। ਲਓ ਜੀ, ਆਹ ਲਓ, ਦੇਖੋ ਸੂਟ, ਮਸਲੀਨ ਦਾ ਦੁਪੱਟਾ ਦੇਵਾਂਗੇ ਨਾਲ, ਲੜ ਦੇ ਉੱਤੇ ਇਸ ਤਰ੍ਹਾਂ ਪ੍ਰਿੰਟ ਹੋਊਗਾ। ਆ ਲਓ, ਠੀਕ ਹੈ। ਪੀਕੋ ਹੋਈ ਵੀ ਹੋਊਗੀ, ਬ੍ਰਾਂਡਡ ਆਈਟਮ ਦਵਾਂਗੇ ਤੇ ਪ੍ਰਾਈਸ ਦਵਾਂਗੇ ਤੁਹਾਨੂੰ 1345 ਰੁਪਏ। 1345 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਇੱਕ ਕਲਰ ਤੁਹਾਨੂੰ ਇਹ ਦੇਵਾਂਗੇ।
ਮਾਊਸ ਜਿਹਾ ਬੇਸ।
ਹਾਂ, ਮਾਊਸ ਜਿਹਾ ਕਹਿ ਸਕਦੇ ਹਾਂ ਆਪਾਂ ਬੇਸ ਹੈ ਨਾ, ਮਾਊਸ ਜਿਹਾ ਬੇਸ ਹੈ ਇਹਦਾ ਤੇ ਉਹਦੇ ਉੱਤੇ ਬੇਜ ਜੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਲੁੱਕ ਦੇ ਵਿੱਚ।
ਮਾਊਸ ਬੇਜ ਹਾਂ।
5 ਮੀਟਰ ਰਨਿੰਗ ਹੈ।
ਹਾਂਜੀ, ਰਨਿੰਗ।
ਹਾਂਜੀ, 5 ਮੀਟਰ ਰਨਿੰਗ ਦੇ ਵਿੱਚ ਮਿਲੂਗਾ ਤੇ ਨਾਲ ਇਹ ਹੋ ਗਿਆ ਇਹਦਾ ਦੁਪੱਟਾ, ਠੀਕ ਹੈ ਜੀ। ਅਗਲਾ ਆ ਗਿਆ ਇਹ ਵਾਲਾ ਸੂਟ, ਜਿੰਨੇ ਮਰਜ਼ੀ ਇਹਦੇ 'ਚ, ਤੇ ਬਹੁਤ ਹੀ ਪਿਆਰੀ ਜੀ ਪ੍ਰਾਈਸ ਤੇ ਦਿੱਤੇ ਤੁਹਾਨੂੰ ਅੱਜ। ਲਓ, ਆ ਲਓ ਜੀ, ਅਗਲਾ ਰਾਇਲ ਬਲੂ।
ਹੂੰ।
ਹਾਂ, ਰਾਇਲ ਬਲੂ ਹੈ, ਠੀਕ ਹੈ ਜੀ। ਆ ਇਹਦਾ ਆ ਗਿਆ ਦੁਪੱਟਾ, ਖੁੱਲਾ ਡੋਲਾ ਦੁਪੱਟਾ ਹੋਊਗਾ ਨਾਲ। ਤੇ ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੀ ਵੀਡੀਓ। ਸੋ ਇਹਨੂੰ ਸ਼ੇਅਰ ਜ਼ਰੂਰ ਕਰਨਾ ਹੈ, ਇੰਨੀ ਸਪੋਰਟ ਤੁਸੀਂ ਹਮੇਸ਼ਾ ਕਰਨੀ ਹੈ ਸਾਡੀ, ਉਹਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਸਾਨੂੰ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਸੂਟ ਆਪਣੇ ਦੋ ਰਹਿੰਦੇ ਆ ਕੱਢਣ ਵਾਲੇ, ਉਹ ਆਪਾਂ ਕੱਲ,
ਕੱਲ ਪਹਿਲਾਂ ਦੋ ਇਕੱਠੇ ਹੀ ਕੱਢਾਂਗੇ। ਆਹ ਸੰਡੇ ਨੂੰ ਇਕੱਠੇ ਹੀ ਦੋ ਕੱਢ ਦਾਂਗੇ।
ਚਲੋ ਫਿਰ ਇਸ ਵਾਰੀ ਕੋਸ਼ਿਸ਼ ਤਾਂ ਕਰਾਂਗੇ ਵੀ ਕੱਲ ਕੱਢੀਏ, ਨਹੀਂ ਫਿਰ ਸੰਡੇ ਨੂੰ ਦੋ, ਠੀਕ ਹੈ ਜੀ।
ਕਰਾਂਗੇ। ਨਹੀਂ, ਸੰਡੇ ਨੂੰ ਦੋ ਇਕੱਠੇ ਹੀ ਕਰਾਂਗੇ।
ਬਾਕੀ ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ। ਤੇ।